ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਹਗੀਰ ਜਾ ਰਿਹਾ ਹੈ, ਉਹਨੇ ਸਾਈਕਲ ਦੇ ਉੱਤੇ ਆਪਣਾ ਸਮਾਨ ਰੱਖਿਆ ਹੋਇਆ ਹੈ। ਉਹਦੇ ਵਿੱਚੋਂ ਥੋੜ੍ਹਾ ਜਿਹਾ ਸਮਾਨ ਉਸਦਾ ਨੀਚੇ ਗਿਰ ਗਿਆ, ਉਹਨੂੰ ਪਤਾ ਨਹੀਂ ਲੱਗਿਆ, ਉਹ ਚਲਾ ਗਿਆ। ਤੇ ਜਿਹੜਾ ਸਮਾਨ ਨੀਚੇ ਗਿਰਿਆ ਸੀ, ਉਹ ਨੀਚੇ ਗਿਰਨ ਦੇ ਨਾਲ ਉਹ ਥੈਲੀ ਫਟ ਗਈ ਤੇ ਉਹਦੇ ਅੰਦਰ ਚਾਵਲ ਸੀ, ਉਹ ਸਾਰੇ ਖਿੱਲਰ ਗਏ। ਕਹਿੰਦੇ ਨੇ ਆਸ-ਪਾਸ ਚੀਂਟੀਆਂ ਸੀ, ਚੀਂਟੀਆਂ ਆਈਆਂ, ਉਹਨਾਂ ਨੇ ਖਾਧੇ ਦਾਣੇ ਥੋੜ੍ਹੇ ਜਿਹੇ, ਜਿੰਨਾ ਉਹ ਖਾ ਸਕਦੀਆਂ ਸੀ ਉਤਨਾ ਖਾਧਾ ਔਰ ਚੀਂਟੀਆਂ ਚਲੀਆਂ ਗਈਆਂ। ਉਸ ਤੋਂ ਬਾਅਦ ਉੱਤੋਂ ਪੰਛੀ ਦੇਖ ਰਹੇ ਹਨ, ਕਬੂਤਰ ਹਨ, ਚਿੜੀਆਂ ਹਨ, ਉਹ ਆਈਆਂ, ਉਹਨਾਂ ਨੇ ਦੇਖਿਆ ਇੱਥੇ ਤੇ ਅਨਾਜ ਬਿਖਰਿਆ ਪਿਆ ਹੈ। ਉਹਨਾਂ ਨੇ ਵੀ 50 ਦਾਣੇ ਖਾਧੇ, 100 ਦਾਣੇ ਖਾਧੇ, 200 ਦਾਣੇ ਖਾਧੇ ਤੇ ਉਹ ਆਪਣਾ ਪੇਟ ਭਰ ਕੇ ਉੜ ਗਏ। ਐਨੀ ਦੇਰ ਨੂੰ ਉਧਰੋਂ ਇੱਕ ਗਾਂ ਜਾ ਰਹੀ ਸੀ। ਗਾਂ ਨੇ ਦੇਖਿਆ, ਅਰੇ ਇੱਥੇ ਤਾਂ ਚਾਵਲ ਗਿਰੇ ਪਏ ਹਨ। ਉਹਨੇ ਮੂੰਹ ਮਾਰਿਆ, ਉਹਨੇ ਖਾਧਾ, 2 ਕਿਲੋ ਖਾ ਲਏ, 3 ਕਿਲੋ ਖਾ ਲਏ, 4 ਕਿਲੋ ਖਾ ਲਏ, ਉਹਨੇ ਖਾ ਕੇ ਆਪਣਾ ਪੇਟ ਭਰ ਕੇ ਚਲੀ ਗਈ। ਤੇ ਉਧਰੋਂ ਦੀ ਇੱਕ ਆਦਮੀ ਜਾ ਰਿਹਾ ਸੀ, ਉਹਨੇ ਦੇਖਿਆ, ਅਰੇ ਚਾਵਲ ਗਿਰੇ ਪਏ ਹਨ ਇੰਨੇ ਸਾਰੇ। ਉਹਨੇ ਸਾਰੇ ਇਕੱਠੇ ਕੀਤੇ, ਆਪਣੇ ਥੈਲਾ ਕੱਢਿਆ ਔਰ ਥੈਲੇ ਵਿੱਚ ਸਾਰੇ ਪਾ ਲਏ ਤੇ ਆਪਣਾ ਕੰਧੇ ਤੇ ਪਾ ਕੇ ਚਲਾ ਗਿਆ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਚੀਂਟੀਆਂ ਆਈਆਂ, ਉਹਨਾਂ ਨੇ ਥੋੜ੍ਹਾ ਜਿਹਾ ਖਾਧਾ, ਚਲੇ ਗਏ। ਪੰਛੀ ਆਏ, ਉਹਨਾਂ ਨੇ ਥੋੜ੍ਹਾ ਜਿਹਾ ਅਨਾਜ ਖਾਧਾ, ਉਹ ਚਲੇ ਗਏ। ਗਾਂ ਆਈ, ਉਹਨੇ ਮੂੰਹ ਮਾਰਿਆ, ਆਪਣਾ ਪੇਟ ਥੋੜ੍ਹਾ ਭਰਿਆ ਔਰ ਚਲੇ ਗਏ। ਲੇਕਿਨ ਆਦਮੀ ਦੀ ਫਿਤਰਤ ਇਹੋ ਜਿਹੀ ਹੈ, ਉਹਨੇ ਸਾਰੇ ਹੀ ਅਨਾਜ, ਸਾਰਾ ਹੀ ਚਾਵਲ ਇਕੱਠਾ ਕੀਤਾ, ਥੈਲੇ ਦੇ ਵਿੱਚ ਪਾਇਆ ਤੇ ਚਲਾ ਗਿਆ। ਇਸੇ ਤਰ੍ਹਾਂ ਹੀ ਸਾਡੀ ਸਾਰੀ ਉਮਰ ਬੀਤ ਜਾਂਦੀ ਹੈ ਇਕੱਠਾ ਕਰਨ ਵਿੱਚ। ਅਸੀਂ ਸਾਰਾ ਕੁਝ ਹੀ ਮੇਲਣਾ ਚਾਹੁੰਦੇ ਹਾਂ, ਸਾਰਾ ਕੁਝ ਹੀ ਇਕੱਠਾ ਕਰਨਾ ਚਾਹੁੰਦੇ ਹਾਂ। ਸਾਡੇ ਗੁਰੂਆਂ ਨੇ ਪ੍ਰਥਾ ਚਲਾਈ ਹੈ ਦਸਵੰਧ ਦੀ, ਇਸੇ ਵਾਸਤੇ ਸ਼ਾਇਦ ਚਲਾਈ ਹੈ ਕਿ ਬੰਦਿਆ, ਇਕੱਠਾ ਕਰਦਾ ਨਾ ਰਹਿ ਜਾਈਂ, ਕੁਝ ਦਸਵੰਧ ਕੱਢ ਵਾਹਿਗੁਰੂ ਦੇ ਨਾਮ ਦਾ, ਕੁਝ ਪਰਉਪਕਾਰ ਕਰ, ਕੁਝ ਦੂਜੇ ਦਾ ਭਲਾ ਕਰ ਜਾ, ਤਾਂ ਕਿ ਸੁਰਖਰੂ ਹੋ ਕੇ ਉਸ ਵਾਹਿਗੁਰੂ ਦੇ ਦਰ ਤੇ ਜਾ ਸਕੇ। ਤੇ ਸਾਡੀ ਫਿਤਰਤ ਕਿਹੋ ਜਿਹੀ ਹੋਣੀ ਚਾਹੀਦੀ ਹੈ ਕਿ ਪਰਉਪਕਾਰ ਕਰ, ਦੂਸਰੇ ਦਾ ਭਲਾ ਕਰ, ਦੂਸਰੇ ਦੇ ਦੁੱਖ ਨੂੰ ਜਾਣ।